ਜੁਗੋ ਜੁਗ ਅਟਲ, ਹਲਤ ਪਲਤ ਰਖਿਅਕ ਕਿਰਪਾ ਨਿਧਾਨ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸ਼ੋਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵਡਭਾਗੀ ਜੀਵ ਹਾਂ ਜਿਨ੍ਹਾਂ ਨੂੰ ਸਤਿਗੁਰੂ ਦੀ ਪਾਵਨ ਹਜ਼ੂਰੀ ਅੰਦਰ ਮਿਲ ਬੈਠ ਕੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਪੜ੍ਹਨ ਅਤੇ ਸਰਵਣ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਸੀ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਆਪ ਜੀ ਨੇ ਇਲਾਹੀ ਗੁਰਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਗੁਰੂ ਚਰਨਾਂ ਦੇ ਵਿੱਚ ਅਰਦਾਸ ਹੋਈ ਹੈ। ਸਤਿਗੁਰੂ ਸਾਹਿਬ ਜੀ ਨੇ ਤਰੁੱਠ ਕਰਕੇ ਮੁੱਖ ਵਾਕ ਦੀ ਬਖਸ਼ਿਸ਼ ਕੀਤੀ ਹੈ। ਜੋ ਅੱਜ ਦਾ ਮਹੀਨਾ ਆਰੰਭ ਹੋਇਆ ਹੈ, ਇਸ ਮਹੀਨੇ ਦੇ ਰਾਹੀਂ ਗੁਰੂ ਅਰਜਨ ਸਾਹਿਬ ਮਹਾਰਾਜ ਜੋ ਸਾਨੂੰ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਸ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਇਸ ਲਈ ਆਪ ਸਮੂਹ ਸੰਗਤ ਇਕਾਗਰਤਾ ਬਣਾਇਓ, ਅਸੀਸ ਬਖਸ਼ਿਸ਼ ਕਰਿਓ, ਫਤਿਹ ਪ੍ਰਵਾਨ ਕਰਿਓ। ਸਾਰੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰੀ ਤੌਰ ਦੇ ਉੱਪਰ ਜਿਹੜਾ ਮੌਸਮ ਹੈ ਉਹ ਬਦਲਦਾ ਹੈ। ਉਹਦਾ ਕਾਰਨ ਇਹ ਹੈ ਕਿ ਜਿਹੜਾ ਪਾਸਾ ਧਰਤੀ ਦਾ ਸੂਰਜ ਦੇ ਨੇੜੇ ਹੁੰਦਾ ਹੈ ਉੱਥੇ ਗਰਮੀ ਪੈਂਦੀ ਹੈ, ਤਪਸ਼ ਪੈਂਦੀ ਹੈ। ਜਿਹੜਾ ਹਿੱਸਾ ਸੂਰਜ ਤੋਂ ਦੂਰ ਹੁੰਦਾ ਹੈ ਉੱਥੇ ਠੰਡ ਪੈਂਦੀ ਹੈ। ਸਤਿਗੁਰੂ ਜੀ ਇੱਕ ਗੱਲ ਸਮਝਾਉਂਦੇ ਨੇ, ਬੰਦਿਆ ਜੇ ਤੂੰ ਪਰਮਾਤਮਾ ਦੇ ਨੇੜੇ ਹੋਵੇਂਗਾ ਤੇਰੇ ਅੰਦਰ ਸਹਿਜ ਆਵੇਗਾ, ਤੇਰੇ ਅੰਦਰ ਸਬਰ ਆਵੇਗਾ, ਤੇਰੇ ਅੰਦਰ ਸੰਤੋਖ ਆਵੇਗਾ, ਤੇਰੇ ਅੰਦਰ ਰੱਬੀ ਗੁਣ ਆਉਣਗੇ। ਜੇ ਮਨੁੱਖ ਪਰਮਾਤਮਾ ਤੋਂ ਦੂਰ ਹੋ ਗਿਆ ਤੇ ਫਿਰ ਉਹ ਮਾਇਆ ਦੇ ਨੇੜੇ ਹੋਏਗਾ, ਫਿਰ ਉਹਦੇ ਅੰਦਰ ਤ੍ਰਿਸ਼ਨਾ ਆਏਗੀ, ਵਿਕਾਰ ਆਉਣਗੇ, ਬੁਰਿਆਈਆਂ ਆਉਣਗੀਆਂ, ਔਗਣ ਆਉਣਗੇ। ਸਤਿਗੁਰੂ ਜੀ ਨੇ ਅੱਜ ਦੇ ਇਸ ਮਹੀਨੇ ਦੇ ਰਾਹੀਂ ਜੋ ਸਾਨੂੰ ਉਪਦੇਸ਼ ਦਿੱਤਾ ਹੈ, ਜਿਸ ਦਾ ਮੂਲ ਪਾਠ ਆਪ ਜੀ ਨੇ ਹੁਣੇ ਹੀ ਗ੍ਰੰਥੀ ਸਿੰਘ ਸਾਹਿਬ ਜੀ ਦੇ ਕੋਲੋਂ ਸਰਵਣ ਕੀਤਾ ਹੈ। ਪਾਤਸ਼ਾਹ ਕਹਿੰਦੇ ਨੇ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਹ।
ਤੁਖਾਰ ਦਾ ਅਰਥ ਹੁੰਦਾ ਹੈ ਕੱਕਰ, ਤੁਖਾਰ ਦਾ ਅਰਥ ਹੈ ਪਾਲਾ, ਤੁਖਾਰ ਦਾ ਅਰਥ ਹੈ ਜਿਹੜਾ ਉਹ ਬਰਫ਼। ਬਰਫ਼ ਕੀ ਹੁੰਦੀ ਹੈ? ਜੇਕਰ ਬਿਲਕੁਲ ਨਾਰਮਲ ਰਵੇ ਤੇ ਉਹ ਪਾਣੀ ਹੈ। ਜਿਹੜਾ ਨਾਰਮਲ ਪਾਣੀ ਹੈ ਉਹਨੂੰ ਵਰਤਿਆ ਜਾ ਸਕਦਾ ਏ, ਉਹ ਪੀਣ ਦੇ ਕੰਮ ਆਉਂਦਾ ਏ, ਇਸ਼ਨਾਨ ਕੰਮ ਕਰਨ ਦੇ ਕੰਮ ਆਉਂਦਾ ਏ, ਸਾਡੇ ਜੀਵਨ ਦੀਆਂ ਸਾਰੀਆਂ ਲੋੜਾਂ ਜਿਹੜੀਆਂ ਉਹਨੂੰ ਪੂਰੀਆਂ ਕਰਦਾ ਏ ਪਾਣੀ। ਪਰ ਉਹੀ ਪਾਣੀ ਜਦੋਂ ਜ਼ਿਆਦਾ ਗਰਮ ਕਰ ਦਈਏ, ਰਿੱਝਣ ਲੱਗ ਜਾਏ, ਤੇ ਰਿੱਝਦਾ ਹੋਇਆ ਪਾਣੀ ਜਿਹੜਾ ਹੈ ਉਹ ਜੀਵਨ ਨੂੰ ਤਬਾਹ ਕਰ ਦਿੰਦਾ ਹੈ, ਨੁਕਸਾਨ ਕਰਦਾ ਹੈ। ਇਸੇ ਤਰ੍ਹਾਂ ਦੇ ਨਾਲ ਜਿਵੇਂ ਗਰਮ ਪਾਣੀ ਜਿਹੜਾ ਨਾਰਮਲ ਤੋਂ ਜ਼ਿਆਦਾ ਤਪ ਗਿਆ ਹੈ ਉਹ ਜੀਵਨ ਦੇ ਵਿੱਚ ਨੁਕਸਾਨ ਕਰਦਾ ਹੈ, ਇਸੇ ਤਰ੍ਹਾਂ ਦੇ ਨਾਲ ਜਿਹੜਾ ਪਾਣੀ ਨਾਰਮਲ ਤੋਂ ਜ਼ਿਆਦਾ ਠੰਡਾ ਹੋ ਜਾਏ ਉਹ ਵੀ ਕਿਸੇ ਕੰਮ ਨਹੀਂ ਆਉਂਦਾ। ਬਰਫ਼ ਕੀ ਹੈ? ਬਰਫ਼ ਇਹ ਹੈ, ਜਦੋਂ ਤਾਪਮਾਨ ਜ਼ਿਆਦਾ ਠੰਡਾ ਹੋ ਜਾਂਦਾ ਏ ਉਸ ਵੇਲੇ ਦੇ ਨਾਲ ਉਹ ਜਿਹੜਾ ਪਾਣੀ ਹੈ ਉਹ ਜੰਮ ਜਾਂਦਾ ਹੈ, ਸਥੂਲ ਰੂਪ ਧਾਰਨ ਕਰ ਜਾਂਦਾ ਹੈ। ਜੰਮਿਆ ਹੋਇਆ ਪਾਣੀ ਉਹ ਬਰਫ਼ ਹੈ। ਆਮ ਕਰਕੇ ਆਪਾਂ ਕਹਿੰਦੇ ਆ ਕਿ ਅੱਜ ਤੇ ਕੋਰਾ ਪੈ ਗਿਆ। ਕੋਰਾ ਕੀ ਹੈ? ਉਹ ਤਰੇਲ ਹੀ ਹੈ, ਉਹ ਪਾਣੀ ਹੈ। ਜ਼ਿਆਦੀ ਠੰਡ ਪੈਣ ਕਰਕੇ ਉਹ ਪਾਣੀ ਜਿਹੜਾ ਹੈ ਉਹ ਜੰਮ ਗਿਆ, ਬਰਫ਼ ਬਣ ਗਈ ਹੈ, ਹੋਰ ਕੀ ਹੈ? ਦੁਨੀਆ ਦੇ ਵਿੱਚ ਦੋ ਵਿਚਾਰਧਾਰਾਵਾਂ ਆਦਿ ਕਾਲ ਤੋਂ ਚੱਲੀਆਂ ਆਉਂਦੀਆਂ। ਇੱਕ ਵਿਚਾਰਧਾਰਾ ਇਹ ਹੈ ਜਿਹੜੀ ਵਿਚਾਰਧਾਰਾ ਕਹਿੰਦੀ ਹੈ ਵੀ ਜੋ ਕੁਝ ਸੰਸਾਰ ਦੇ ਵਿੱਚੋਂ ਲੁੱਟਿਆ ਜਾਂਦਾ ਲੁੱਟ ਲੈਣਾ ਚਾਹੀਦਾ ਹੈ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਇਹ ਜੱਗ ਡਿੱਠਾ, ਇਹ ਜੱਗ ਮਿੱਠਾ, ਅਗਲਾ ਕਿਨ ਡਿੱਠਾ। ਵੀ ਜੋ ਕੁਝ ਇਸ ਦੁਨੀਆ 'ਚ ਹੈ ਨਾ ਇਹੋ ਹੀ ਚੰਗਾ ਹੈ, ਅੱਗੇ ਕਿਸੇ ਨੇ ਕੁਝ ਨਹੀਂ ਵੇਖਿਆ। ਇਸੇ ਕਰਕੇ ਉਹਨਾਂ ਨੇ ਤਲਵਾਰ ਦੇ ਜ਼ੋਰ ਨਾਲ ਖੋਹ ਲਿਆ, ਧੱਕੇ ਦੇ ਨਾਲ ਖੋਹ ਲਿਆ, ਦੁਨੀਆ ਦੇ ਕੋਲੋਂ ਸਾਰਾ ਕੁਝ ਲੁੱਟ ਲਿਆ, ਧਨ ਪਦਾਰਥ ਇਕੱਠੇ ਕਰ ਲਏ। ਉਹਨਾਂ ਦੇ ਅੰਦਰ ਦੀ ਤ੍ਰਿਸ਼ਨਾ ਜਿਹੜੀ ਸੀ ਨਾ ਉਹ ਵੱਧਦੀ ਗਈ, ਵੱਧਦੀ ਗਈ। ਉਹਨਾਂ ਨੇ ਖੂਬ ਤਰੀਕੇ ਨਾਲ ਦੁਨੀਆ ਨੂੰ ਲੁੱਟਿਆ। ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਉਹ ਲੋਕ ਸਨ ਜਿਵੇਂ ਪਾਣੀ ਆਮ ਦੇ ਨਾਲੋਂ ਜ਼ਿਆਦਾ ਗਰਮ ਹੋ ਗਿਆ ਹੈ, ਉਹਨਾਂ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਵੱਧ ਗਈ ਹੈ। ਇੱਕ ਦੂਸਰੇ ਲੋਕ ਸਨ ਜਿਹੜੇ ਕਹਿੰਦੇ ਸੰਸਾਰ ਬਹੁਤ ਮਾੜਾ ਹੈ, ਸੰਸਾਰ ਦੇ ਨੇੜੇ ਵੀ ਨਹੀਂ ਜਾਣਾ ਚਾਹੀਦਾ, ਇਹ ਮਾਇਆ ਬਹੁਤ ਮਾੜੀ ਹੈ, ਗ੍ਰਸਤ ਬਹੁਤ ਮਾੜਾ ਹੈ। ਇਸੇ ਕਰਕੇ ਉਹ ਸੰਸਾਰ ਨੂੰ ਛੱਡ ਕੇ ਜੰਗਲਾਂ ਤੇ ਪਹਾੜਾਂ ਦੇ ਵਿੱਚ ਚਲੇ ਗਏ।
ਜੰਗਲਾਂ ਤੇ ਪਹਾੜਾਂ ਦੇ ਵਿੱਚ ਜਾ ਕੇ ਉਹ ਸੱਚਮੁੱਚ ਜਿਵੇਂ ਪਹਾੜਾਂ ਤੇ ਬਰਫ਼ ਜੰਮੀ ਸੀ ਨਾ, ਉਦਾਂ ਦੀ ਬਰਫ਼ ਉਹਨਾਂ ਦੇ ਅੰਦਰ ਵੀ ਜੰਮ ਗਈ। ਜਰਵਾਣੇ ਸਾਰਾ ਕੁਝ ਲੁੱਟ ਕੇ ਲੈ ਗਏ, ਲੇਕਿਨ ਉਹ ਜਿਹੜੇ ਧਰਮੀ ਅਖਵਾਉਣ ਵਾਲੇ ਲੋਕ ਸਨ ਨਾ, ਉਹਨਾਂ ਨੇ ਕੋਈ ਹਾ ਦਾ ਨਾਰਾ ਤੱਕ ਵੀ ਨਹੀਂ ਮਾਰਿਆ। ਜ਼ਰਵਾਣੇ ਬਹੂ ਬੇਟੀਆਂ ਨੂੰ ਕੈਦ ਕਰਕੇ ਲੈ ਗਏ, ਉਹ ਜਿਹੜੇ ਜੰਮ ਚੁੱਕੇ ਲੋਕ ਸਨ, ਬਰਫ਼ ਬਣ ਗਏ, ਜਿਹੜੇ ਜਿਹੜੇ ਨਾਰਮਲ ਦੇ ਨਾਲੋਂ ਜ਼ਿਆਦਾ ਠੰਡਾ ਹੋ ਗਏ, ਉਹ ਸ਼ਾਂਤ ਹੋ ਕੇ ਬੈਠੇ ਰਹੇ। ਉਹ ਕਹਿੰਦੇ ਨੇ ਕੋ ਨਿਰਪ ਹੋ ਹਮੈ ਕਿਆ ਹਾਨੀ, ਕਹਿੰਦੇ ਸਾਡੇ ਵੱਲੋਂ ਕੋਈ ਰਾਜਾ ਬਣ ਜੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦੇ ਸਾਡੀ ਵੱਲੋਂ ਕੋਈ ਲੁੱਟ ਕੇ ਲੈ ਜੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਪੰਡਤਾਂ ਤੇ ਪੁਜਾਰੀਆਂ ਨੇ ਇੱਥੋਂ ਤੱਕ ਕਹਿ ਦਿੱਤਾ, ਉਹ ਕਹਿਣ ਲੱਗੇ, ਕਹਿੰਦੇ ਜਿਨ ਕੇ ਬਾਗੋਂ ਮੈਂ ਜੇ ਲਿਖਾ ਹੁਆ ਹੈ। ਇਹਦਾ ਭਾਵ ਹੈ ਉਹ ਜੰਮ ਚੁੱਕੇ ਲੋਕ ਸਨ। ਇਹਨਾਂ ਨੂੰ ਸਤਿਗੁਰੂ ਨੇ ਜਗਾਉਂਦਿਆਂ ਇੱਕ ਗੱਲ ਕਹੀ ਸੀ, ਬੋਲ ਸੋ ਧਰਮੜੀਆ ਮੋਨ ਕਤ ਧਾਰੀ ਰਾਮ। ਉਹ ਧਰਮੀ ਅਖਵਾਉਣ ਵਾਲਿਆ ਬੋਲਦਾ ਕਿਉਂ ਨਹੀਂ, ਤੂੰ ਮੌਨ ਧਾਰ ਕੇ ਕਿਉਂ ਬੈਠਾ ਹੋਇਆ, ਚੁੱਪ ਕਿਉਂ ਬੈਠਾ ਹੋਇਆ? ਤੇਰੀਆਂ ਅੱਖਾਂ ਦੇ ਸਾਹਮਣੇ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ, ਤੇਰੀਆਂ ਅੱਖਾਂ ਦੇ ਸਾਹਮਣੇ ਦੇਖ ਕੀ ਕੁਝ ਹੋ ਰਿਹਾ ਏ ਤੇ ਤੂੰ ਚੁੱਪ ਕਰਕੇ ਬੈਠਾ ਏ। ਇਹਦਾ ਭਾਵ ਇਹ ਸੀ ਕਿ ਨਾ ਤੇ ਸਤਿਗੁਰੂ ਨੇ ਜਿਹੜੇ ਤ੍ਰਿਸ਼ਨਾ ਦੇ ਅਧੀਨ ਲੋਕ ਸਨ ਉਹਨਾਂ ਨੂੰ ਸਵੀਕਾਰ ਕੀਤਾ, ਤੇ ਨਾ ਸਤਿਗੁਰਾਂ ਨੇ ਉਹਨਾਂ ਨੂੰ ਸਵੀਕਾਰ ਕੀਤਾ ਜਿਹੜੇ ਸਾਰਾ ਕੁਝ ਛੱਡ ਕੇ ਚਲੇ ਗਏ। ਤੇ ਅੱਜ ਦੇ ਇਸ ਪਾਵਨ ਬਚਨ ਦੇ ਰਾਹੀਂ ਸਤਿਗੁਰੂ ਇਹੀ ਗੱਲ ਸਮਝਾ ਰਹੇ ਨੇ, ਜਿਹੜੇ ਕਠੋਰ ਹੋ ਗਏ, ਜਿਨ੍ਹਾਂ ਦੇ ਹਿਰਦੇ ਸੁੱਕ ਗਏ। ਕੱਕਰ ਦੇ ਵਿੱਚ ਕੀ ਹੁੰਦਾ ਹੈ? ਜਿਵੇਂ ਗਰਮੀ ਦੇ ਵਿੱਚ ਧਰਤੀ ਦੇ ਵਿੱਚੋਂ ਸਾਰਾ ਰਸ ਜਿਹੜਾ ਸੁੱਕ ਜਾਂਦਾ ਹੈ ਨਾ, ਸਿਲਾਬ ਖਤਮ ਹੋ ਜਾਂਦੀ ਹੈ, ਇਸੇ ਤਰ੍ਹਾਂ ਦੇ ਨਾਲ ਹੀ ਜਦੋਂ ਜ਼ਿਆਦਾ ਕੱਕਰ ਪੈਂਦਾ ਹੈ ਉਦੋਂ ਇਹ ਜਿਹੜੇ ਦਰਖਤ ਨੇ ਇਹ ਵੀ ਸੁੱਕ ਜਾਂਦੇ, ਇਹਨਾਂ ਦਾ ਰਸ ਖਤਮ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਜਿਹੜੇ ਜ਼ਿਆਦਾ ਹੀ ਠੰਡੇ ਹੋ ਗਏ ਨਾ, ਉਹਨਾਂ ਦੇ ਅੰਦਰ ਦਾ ਰਸ ਵੀ ਖਤਮ ਹੋ ਗਿਆ। ਮਨੁੱਖ ਵੀ ਤਾਂ ਹੀ ਚੰਗਾ ਲੱਗਦਾ ਜੇ ਇਹਦੀ ਜ਼ੁਬਾਨ 'ਚ ਰਸ ਹੋਵੇ, ਇਹ ਮਿੱਠਾ ਬੋਲਦਾ ਹੋਵੇ। ਤੇ ਜੇ ਮਨੁੱਖ ਦੇ ਅੰਦਰ ਰਸ ਕੋਈ ਨਹੀਂ, ਬੰਦਾ ਕੋਈ ਚੀਜ਼ ਖਾਂਦਾ ਏ, ਜੇ ਉਹਦੇ ਵਿੱਚੋਂ ਲੂਣ ਵਾਲਾ ਮਿੱਠਾ ਕੋਈ ਸਵਾਦ ਨਹੀਂ ਆਉਂਦਾ ਤੇ ਉਹ ਖਾ ਸਕਦਾ? ਕਦੇ ਨਹੀਂ ਖਾ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜ਼ਿਕਰ ਵੀ ਕੀਤਾ ਇੱਕ ਥਾਂ ਦੇ ਉੱਪਰ ਪਾਵਨ ਗੁਰਬਾਣੀ ਅੰਦਰ, ਕਹਿੰਦੇ ਇੱਕ ਦਰਖਤ ਐਸਾ ਏ ਜਿਹੜਾ ਦਰਖਤ ਨਾ ਉਹਦੇ ਫਲ ਕੰਮ ਆਉਂਦੇ ਆ ਨਾ ਫੁੱਲ ਕੰਮ ਆਉਂਦੇ ਆ। ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇਂ ਆਸ ਕਰ ਜਾਹੇ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇਂ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਕਹਿੰਦੇ ਸਿੰਬਲ ਦੇ ਨਾ ਫਲ ਕੰਮ ਆਉਂਦੇ ਆ ਨਾ ਫੁੱਲ ਕੰਮ ਆਉਂਦੇ ਆ। ਇਹਦਾ ਭਾਵ ਉਹ ਕਿਸੇ ਕੰਮ ਨਹੀਂ ਆਉਂਦਾ। ਕਿਉਂ? ਕਿਉਂਕਿ ਉਹ ਬਕ ਬੱਕਾ ਏ, ਫਿੱਕਾ ਏ।
ਤੇ ਫਿੱਕਾ ਕਿਸੇ ਕੰਮ ਨਹੀਂ ਆਉਂਦਾ। ਗੁਰੂ ਪਾਤਸ਼ਾਹ ਕਹਿੰਦੇ ਨੇ ਇਸ ਕਰਕੇ ਜਿਨ੍ਹਾਂ ਦੇ ਅੰਦਰ ਫਿੱਕਾਪਨ ਆ ਗਿਆ ਨਾ, ਉਹ ਵੀ ਕਿਸੇ ਕੰਮ ਨਹੀਂ ਆਉਂਦੇ। ਗੁਰਦੇਵ ਨੇ ਇਸੇ ਕਰਕੇ ਕਿਹਾ, ਕਹਿੰਦੇ ਤੇਰਾ ਚਿੱਤ ਕਠੋਰ ਨਹੀਂ ਹੋਣਾ ਚਾਹੀਦਾ, ਤੇਰੇ ਅੰਦਰ ਦਇਆ ਹੋਣੀ ਚਾਹੀਦੀ ਹੈ, ਤੇਰੇ ਅੰਦਰ ਸਬਰ ਹੋਣਾ ਚਾਹੀਦਾ ਹੈ, ਤੇਰੇ ਅੰਦਰ ਸੰਤੋਖ ਹੋਣਾ ਚਾਹੀਦਾ ਹੈ, ਤੇਰੇ ਅੰਦਰ ਰੱਬੀ ਗੁਣ ਹੋਣੇ ਚਾਹੀਦੇ ਹੈ। ਰੱਬੀ ਗੁਣ ਹੋਣਗੇ ਤੂੰ ਕੰਮ ਆਏਗਾ, ਰੱਬੀ ਗੁਣ ਨਹੀਂ ਹੋਣਗੇ ਤੂੰ ਕਿਸੇ ਕੰਮ ਨਹੀਂ ਆਏਗਾ। ਸਤਿਗੁਰੂ ਜੀ ਨੇ ਪਾਵਨ ਗੁਰਬਾਣੀ ਅੰਦਰ ਕਿਹਾ, ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ ਕਠੋਰ ਹੈ ਨਾ, ਜਿਨ੍ਹਾਂ ਦੇ ਅੰਦਰ ਦਇਆ ਨਹੀਂ ਹੈਗੀ, ਕਹਿੰਦੇ ਉਹ ਕਦੇ ਗੁਰੂ ਦੇ ਕੋਲ ਆਣ ਕੇ ਬਹਿੰਦੇ ਨਹੀਂ ਹੈ। ਉਹਨਾਂ ਨੂੰ ਚੰਗਾ ਹੀ ਨਹੀਂ ਲੱਗਦਾ ਗੁਰੂ ਦੇ ਕੋਲ ਆਣ ਕੇ ਬਹਿਣਾ। ਕਿਉਂ ਨਹੀਂ ਬਹਿੰਦੇ? ਕਿਉਂਕਿ ਗੁਰੂ ਦੇ ਕੋਲ ਸੱਚ ਬੋਲਿਆ ਜਾਂਦਾ ਹੈ ਤੇ ਉਹਨਾਂ ਨੂੰ ਸੱਚ ਸੁਣਨਾ ਬੜਾ ਔਖਾ ਹੁੰਦਾ ਹੈ। ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ, ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਜਿਨ੍ਹਾਂ ਦੇ ਹਿਰਦੇ ਕਠੋਰ ਹੈ ਗੁਰੂ ਦੇ ਕੋਲ ਨਹੀਂ ਬਹਿੰਦੇ। ਕਿਉਂ ਨਹੀਂ ਬਹਿੰਦੇ? ਕਿਉਂਕਿ ਉੱਥੇ ਸੱਚ ਵਰਤਦਾ ਹੈ। ਤੇ ਗੁਰੂ ਦੇ ਕੋਲ ਕੌਣ ਬਹਿੰਦੇ ਹੈ? ਜਿਨ੍ਹਾਂ ਦੇ ਕੋਲ ਖੁਦ ਸੱਚ ਹੈ। ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਜਿਹੜੇ ਸਚਿਆਰ ਹੈ ਉਹ ਗੁਰੂ ਦੇ ਕੋਲ ਬਹਿੰਦੇ ਹੈ, ਕੂੜ ਵਾਲੇ ਨਹੀਂ ਬਹਿੰਦੇ, ਝੂਠ ਨਾਲ ਭਰੇ ਹੋਏ ਨਹੀਂ ਬਹਿੰਦੇ। ਗੁਰਦੇਵ ਕਹਿੰਦੇ ਜਿਹੜੇ ਧਰਮੀ ਅਖਵਾਉਣ ਵਾਲੇ ਲੋਕ ਅੰਦਰੋਂ ਕਠੋਰ ਹੋ ਗਏ ਨਾ, ਉਹਨਾਂ ਦਾ ਜ਼ਿਕਰ ਵੀ ਪਾਤਸ਼ਾਹ ਨੇ ਪਾਵਨ ਗੁਰਬਾਣੀ ਚ ਕੀਤਾ। ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ। ਕਹਿੰਦੇ ਬਸਤਰ ਤੇ ਬੜੇ ਚਿੱਟੇ ਪਾਏ ਹੋਏ ਨੇ, ਅੰਦਰ ਕਠੋਰਤਾ ਹੈ, ਅੰਦਰ ਦਇਆ ਨਾਂ ਦੀ ਚੀਜ਼ ਹੀ ਕੋਈ ਨਹੀਂ ਹੈਗੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਧਰਮੀਆਂ ਦੀ ਗੱਲ ਕਰਦਿਆਂ ਹੀ ਇਹ ਬਚਨ ਕਹੇ ਸੀ ਕਿ ਉਹ ਧਰਮੀ ਅਖਵਾਉਣ ਵਾਲਿਆ ਚੇਤਾ ਰੱਖ, ਤੇਰੇ ਅੰਦਰ ਦਇਆ ਨਹੀਂ ਹੈਗੀ। ਕਬੁੱਧ ਡੂਮਣੀ ਕੁਦਇਆ ਕਸੈਨ ਪਰ ਨਿੰਦਾ ਕਟ ਚੂਹੜੀ, ਮੁੱਠੀ ਕ੍ਰੋਧ ਚੰਡਾਲ ਕਾਰੀ ਕੱਢੀ ਕਿਆ ਥੀਏ ਜਾਂ ਚਾਰੇ ਬੈਠੀਆਂ ਨਾਲ। ਤੇਰੇ ਅੰਦਰ ਧਰਮ ਨਹੀਂ ਹੈਗਾ, ਤੇਰੇ ਅੰਦਰ ਕਠੋਰਤਾ ਹੈ। ਤੇ ਜਿਨ੍ਹਾਂ ਦੇ ਅੰਦਰ ਕਠੋਰਤਾ ਏ ਉਹ ਗੁਰੂ ਨੂੰ ਨਹੀਂ ਭਾਉਂਦੇ। ਮਹਾਰਾਜ ਅੱਜ ਇਹੀ ਗੱਲ ਸਮਝਾ ਰਹੇ ਨੇ, ਕਹਿੰਦੇ ਤੇਰੇ ਅੰਦਰੋਂ ਕਠੋਰਤਾ ਕਿਵੇਂ ਨਿਕਲ ਸਕਦੀ ਹੈ? ਕਹਿੰਦੇ ਉਹਦਾ ਇੱਕੋ ਹੀ ਤਰੀਕਾ ਏ, ਉਹ ਤਰੀਕਾ ਹੈ ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਹ। ਕਹਿੰਦੇ ਜਿਨ੍ਹਾਂ ਨੂੰ ਪਰਮਾਤਮਾ ਨੇ ਗਲੇ ਦੇ ਨਾਲ ਮੇਲ ਲਿਆ ਨਾ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਗਲੇ ਨਾਲ ਲਾ ਲਿਆ, ਕਹਿੰਦੇ ਉਹਨਾਂ ਦੇ ਅੰਦਰ ਦੀ ਕਠੋਰਤਾ ਖਤਮ ਹੋ ਜਾਂਦੀ ਹੈ। ਆ ਕਿੰਨੇ ਜੀਵ ਐਸੇ ਸਨ ਜਿਨ੍ਹਾਂ ਦੀ ਕਠੋਰਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਖਤਮ ਕਰਤੀ। ਸੱਜਣ ਠੱਗ ਵਰਗੇ ਅੰਦਰੋਂ ਕਠੋਰ ਹੋ ਚੁੱਕੇ ਸੀ, ਤਾਂ ਹੀ ਤੇ ਲੋਕਾਂ ਨੂੰ ਕਤਲ ਕਰ ਕਰਕੇ ਉਹਨਾਂ ਨੂੰ ਲੁੱਟਦੇ ਪਏ ਸਨ, ਮਾਰਦੇ ਪਏ ਸਨ।
ਬਾਬੇ ਨੇ ਆਪਣੇ ਗਲ ਨਾਲ ਲਾਇਆ, ਉਹਨਾਂ ਦਾ ਹਿਰਦਾ ਛਲਣੀ ਛਲਣੀ ਕਰਤਾ, ਕਠੋਰਪੁਣਾ ਦੂਰ ਕਰਤਾ, ਉਹਨਾਂ ਦੇ ਅੰਦਰ ਦਇਆ ਪੈਦਾ ਕੀਤੀ। ਕਿੰਨੇ ਸਨ ਭੂਮੀਆਂ ਚੋਰ ਵਰਗੇ, ਕਿੰਨੇ ਸਨ ਕੌਡੇ ਭੀਲ ਵਰਗੇ, ਜਿਹੜੇ ਜੀਂਦੇ ਬੰਦੇ ਖਾ ਜਾਂਦੇ ਸੀ। ਅੰਦਰ ਕਠੋਰ ਹੈ ਤੇ ਬੰਦੇ ਨੂੰ ਖਾਧਾ ਹੈ, ਉਹਦਾ ਕਿਵੇਂ ਕੋਈ ਖਾ ਸਕਦਾ ਹੈ? ਗੁਰੂ ਨੇ ਉਹਨਾਂ ਦੇ ਅੰਦਰ ਨਿਰਮਲ ਗੁਣ ਭਰ ਦਿੱਤੇ। ਜਿਨ੍ਹਾਂ ਨੂੰ ਆਪਣੇ ਸੀਨੇ ਨਾਲ ਗੁਰੂ ਲਾ ਲੈਂਦਾ ਹੈ ਨਾ, ਉਹਨਾਂ ਦੇ ਪਿਛਲੇ ਔਗਣ ਬਖਸ਼ ਲੈਂਦਾ ਹੈ, ਪਿਛਲੇ ਔਗਣ ਖਤਮ ਕਰ ਦਿੰਦਾ ਹੈ ਗੁਰੂ। ਕੰਠ ਲਗਾਏ ਅਵਗੁਣ ਸਭ ਮੇਟੈ, ਦਿਆਲ ਪੁਰਖ ਬਖਸ਼ੰਦ। ਆਪਣੇ ਗਲੇ ਦੇ ਨਾਲ ਲਾ ਕੇ ਪਿਛਲੇ ਔਗਣ ਮੇਟ ਕੇ ਅੱਗੇ ਵਾਸਤੇ ਗੁਰੂ ਬਖਸ਼ਿਸ਼ਾਂ ਕਰ ਦਿੰਦਾ ਏ। ਉਹਨਾਂ ਦੇ ਅੰਦਰੋਂ ਕਠੋਰਪੁਣਾ ਦੂਰ ਹੋ ਜਾਂਦਾ ਏ। ਤੇ ਮਹਾਰਾਜ ਕਹਿੰਦੇ ਨੇ, ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹ। ਫਿਰ ਉਸ ਜੀਵ ਦਾ ਮਨ ਜਿਹੜਾ ਨਾ, ਉਹ ਪਰਮਾਤਮਾ ਦੇ ਚਰਨਾਂ ਦੇ ਨਾਲ ਵਿੰਨਿਆ ਜਾਂਦਾ, ਭਾਵ ਇੱਕਮਿਕ ਹੋ ਜਾਂਦਾ ਹੈ। ਬਾਬਾ ਨਾਮਦੇਵ ਸਾਹਿਬ ਕਹਿੰਦੇ ਨੇ, ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਜਾਂ ਭਗਤ ਨਾਮਦੇਵ ਸਾਹਿਬ ਦਾ ਇੱਕ ਹੋਰ ਬਚਨ ਹੈ, ਉਹ ਕਹਿੰਦੇ ਨੇ, ਮਨ RAM ਨਾਮਾ ਬੇਦੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਕਹਿੰਦੇ ਏਦਾਂ ਮਨ ਵਿੰਨਿਆ ਗਿਆ ਪ੍ਰਮਾਤਮਾ ਦੇ ਚਰਨਾਂ ਨਾਲ, ਜਿਵੇਂ ਗਹਿਣੇ ਘੜਨ ਵਾਲਾ ਬੰਦਾ ਸੁਨਿਆਰਾ ਜਿਹੜਾ ਏ, ਉਹ ਆਪਣੇ ਗਹਿਣੇ ਵੀ ਘੜਦਾ ਏ ਤੇ ਗਾਹਕਾਂ ਦੇ ਨਾਲ ਗੱਲਾਂ ਵੀ ਕਰਦਾ ਏ। ਇਦਾਂ ਹੀ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਮੇਰਾ ਮਨ ਪਰਮਾਤਮਾ ਦੇ ਚਰਨਾਂ ਨਾਲ ਲੱਗ ਗਿਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਗਿਆ ਨਾ, ਅਕਾਲ ਪੁਰਖ ਵਾਹਿਗੁਰੂ ਨੇ ਕਿਹਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੁਸੀਂ ਸੰਸਾਰ ਤੇ ਜਾਓ, ਤੇ ਮਹਾਰਾਜ ਨੇ ਅੱਗੋਂ ਇੱਕ ਗੱਲ ਕਹੀ ਸੀ, ਕਹਿੰਦੇ ਰੱਬ ਜੀ ਚਿੱਤ ਨਾ ਪਇਓ ਹਮਰੋ ਆਵਣ ਕਹੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਮੇਰਾ ਮਨ ਤੁਹਾਡੇ ਚਰਨਾਂ ਦੇ ਨਾਲ ਲੱਗਾ ਏ, ਛੱਡ ਕੇ ਜਾਣ ਨੂੰ ਚਿੱਤ ਨਹੀਂ ਕਰਦਾ। ਤੇ ਫਿਰ ਪ੍ਰਮਾਤਮਾ ਨੇ ਕਿਹਾ ਸੀ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚੁਰ ਕਰਬੇ ਕੈ ਸਾਜਾ। ਮੈਂ ਤੈਨੂੰ ਆਪਣਾ ਸਪੁੱਤਰ ਬਣਾ ਕੇ ਸੰਸਾਰ ਤੇ ਭੇਜਦਾ ਹਾਂ। ਇਹਦਾ ਭਾਵ ਮਨ ਚਰਨਾਂ ਨਾਲ ਜਿਹਦਾ ਵਿੰਨਿਆ ਗਿਆ, ਜਿਨ੍ਹਾਂ ਦਾ ਮਨ ਪ੍ਰਮਾਤਮਾ ਦੇ ਚਰਨਾਂ ਨਾਲ ਲੱਗ ਗਿਆ, ਫਿਰ ਉਹ ਕਦੇ ਛੱਡ ਕੇ ਨਹੀਂ ਜਾਂਦੇ। ਦਰਸ਼ਨ ਲੱਗੜਾ ਸਾਹ, ਉਹਨਾਂ ਦੇ ਹਰ ਸਾਹ ਦੇ ਨਾਲ ਮਨ ਦੇ ਵਿੱਚ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਪੈਦਾ ਹੁੰਦੀ ਹੈ ਕਿ ਕਿਸੇ ਤਰੀਕੇ ਨਾਲ ਦੀਦਾਰ ਹੋ ਜਾਣ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ। ਓਟ ਦਾ ਅਰਥ ਹੈ ਆਸਰਾ। ਕਿਹਦਾ ਆਸਰਾ ਤੱਕਣਾ ਹੈ? ਕੋਈ ਲਾਲ ਧਾਗੇ ਦਾ ਤੱਕਦਾ ਹੈ, ਕੋਈ ਹਰੀਆਂ ਇੱਟਾਂ ਦਾ ਤੱਕਦਾ ਹੈ, ਕੋਈ ਕਿਸੇ ਬੰਦੇ ਦੇ ਅੱਗੇ ਨੱਕ ਰਗੜਦਾ ਹੈ ਵੀ ਮੈਨੂੰ ਆਸਰਾ ਮਿਲ ਜਾਏ। ਸਤਿਗੁਰੂ ਕਹਿੰਦੇ ਨਾ ਤੇ ਧਾਗੇ ਤੈਨੂੰ ਆਸਰਾ ਦੇ ਸਕਦੇ ਐ, ਨਾ ਹਰੀਆਂ ਇੱਟਾਂ ਤੈਨੂੰ ਕੋਈ ਆਸਰਾ ਦੇ ਸਕਦੀਆਂ।
ਜੇ ਆਸਰਾ ਕੋਈ ਮਿਲ ਸਕਦਾ ਤੇ ਉਹ ਇੱਕੋ ਹੀ ਹੈ, ਉਹ ਹੈ ਓਟ ਗੋਵਿੰਦ ਗੋਪਾਲ ਰਾਏ। ਗੋ ਦਾ ਅਰਥ ਹੈ ਧਰਤੀ, ਵਿੰਦ ਦਾ ਭਾਵ ਆਸਰਾ, ਜਿਹੜਾ ਸਾਰੀ ਧਰਤੀ ਨੂੰ ਆਸਰਾ ਦੇਣ ਵਾਲਾ ਪ੍ਰਮਾਤਮਾ ਹੈ। ਗੋ ਦਾ ਭਾਵ ਧਰਤੀ, ਪਾਲ ਦਾ ਭਾਵ ਪਾਲਣ ਵਾਲਾ, ਜਿਹੜਾ ਸਾਰੀ ਧਰਤੀ ਨੂੰ ਪਾਲਣ ਵਾਲਾ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਹੈ। ਕਹਿੰਦੇ ਪ੍ਰਮਾਤਮਾ ਦਾ ਆਸਰਾ ਤੱਕ ਸੇਵਾ ਸੁਆਮੀ ਲਾਹ, ਤੇ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਕੇ ਮਾਨਵਤਾ ਦੀ, ਮਨੁੱਖਤਾ ਦੀ ਸੇਵਾ ਕਰਕੇ ਤੇ ਆਪਣੀ ਜ਼ਿੰਦਗੀ ਦਾ ਲਾਹਾ ਪ੍ਰਾਪਤ ਕਰ। ਸਿੱਖੀ ਦੇ ਅੰਦਰ ਦੋ ਹੀ ਮੁੱਖ ਚੀਜ਼ਾਂ ਨੇ, ਇੱਕ ਸੇਵਾ ਹੈ, ਇੱਕ ਸਿਮਰਨ ਹੈ। ਜਦੋਂ ਸੇਵਾ ਦੀ ਗੱਲ ਕੀਤੀ ਨਾ ਸਤਿਗੁਰਾਂ ਨੇ, ਉਦੋਂ ਦੁਨੀਆ ਦੀ ਗੱਲ ਕੀਤੀ ਕਿ ਵਿੱਚ ਦੁਨੀਆ ਸੇਵ ਕਮਾਈਐ। ਜੇ ਤੂੰ ਸੰਸਾਰ ਵਿੱਚ ਰਹਿੰਦਿਆਂ ਸੇਵਾ ਕਰੇਗਾ ਨਾ, ਤਾਂ ਦਰਗਾਹ ਬੈਸਨ ਪਾਈਏ, ਤੈਨੂੰ ਰੱਬ ਦੇ ਘਰ 'ਚ ਥਾਂ ਮਿਲੇਗੀ। ਇਸੇ ਲਈ ਸਤਿਗੁਰੂ ਕਹਿੰਦੇ ਨੇ ਸੇਵਾ ਕਰ, ਤੈਨੂੰ ਲਾਹਾ ਪ੍ਰਾਪਤ ਹੋਵੇਗਾ। ਵਿਖਿਆ ਪੋਏ ਨਾ ਸਕਈ ਮਿਲ ਸਾਧੂ ਗੁਣ ਗਾਹ। ਵਿਖਿਆ ਕਹਿੰਦੇ ਨੇ ਜ਼ਹਿਰ ਨੂੰ, ਤੇ ਜ਼ਹਿਰ ਦਾ ਭਾਵ ਹੈ ਵਕਾਰ। ਕਹਿੰਦੇ ਫਿਰ ਵਕਾਰ ਤੇਰੇ ਨੇੜੇ ਨਹੀਂ ਆ ਸਕਣਗੇ, ਵਕਾਰ ਤੇਰੇ ਲਾਗੇ ਵੀ ਨਹੀਂ ਆ ਸਕਣਗੇ, ਵਿਖਿਆ ਤੇਰੇ ਨੇੜੇ ਨਹੀਂ ਆਏਗੀ। ਤੇ ਕੀ ਕਰਨਾ ਪਵੇਗਾ? ਮਿਲ ਸਾਧੂ ਗੁਣ ਗਾਹ, ਭਾਵ ਸਤ ਸੰਗਤ ਵਿੱਚ ਬੈਠ ਕੇ ਰੱਬ ਦੇ ਗੁਣਾਂ ਦੇ ਨਾਲ ਜੁੜ, ਰੱਬੀ ਗੁਣਾਂ ਦੀ ਵਿਚਾਰ ਕਰ। ਜਦੋਂ ਪੁਰਾਤਨ ਸਮਾਂ ਸੀ ਨਾ, ਤੇ ਜਦੋਂ ਕਣਕ ਨੂੰ ਵੱਢਿਆ ਜਾਣਾ ਤੇ ਫਿਰ ਉਹਦਾ ਗਾਹ ਪਾਇਆ ਜਾਂਦਾ ਸੀ ਦਾਣੇ ਕੱਢਣ ਵਾਸਤੇ। ਕਹਿੰਦੇ ਸਤ ਸੰਗਤ ਵਿੱਚ ਬੈਠ ਕੇ ਇਦਾਂ ਕਰਕੇ ਗੁਣਾਂ ਦਾ ਗਾਹ ਪਾ, ਚੰਗੇ ਗੁਣ ਇਕੱਤਰ ਕਰ, ਰੱਬ ਦੇ ਸਿਫਤੋ ਸਲਾਹ ਦੇ ਬੋਲ ਬੋਲ। ਤੇ ਸਤਿਗੁਰੂ ਕਹਿੰਦੇ ਨੇ ਫਿਰ ਵਿਖਿਆ ਤੇਰੇ ਨੇੜੇ ਨਹੀਂ ਆਏਗੀ, ਜ਼ਹਿਰ ਤੇਰੇ ਨੇੜੇ ਨਹੀਂ ਆਏਗਾ, ਵਕਾਰ ਤੇਰੇ ਨੇੜੇ ਨਹੀਂ ਆਉਣਗੇ। ਜਿਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾ। ਜਿਵੇਂ ਪਾਣੀ ਦੀ ਬੂੰਦ ਸਮੁੰਦਰ ਦੇ ਨਾਲੋਂ ਵਿਛੜਦੀ ਹੈ ਤੇ ਪਾਣੀ ਦੇ ਨਾਲੋਂ ਉਹ ਪਾਣੀ ਦੀ ਬੂੰਦ ਸਮੁੰਦਰ ਨਾਲੋਂ ਵਿਛੜ ਕੇ ਵਾਸ਼ਪੀਕਰਨ ਹੁੰਦਾ ਏ, ਉਹ ਪਹਾੜਾਂ ਨੂੰ ਚੜ੍ਹ ਜਾਂਦੀ ਹੈ। ਫਿਰ ਸੱਚ ਇਹ ਆਕਾਸ਼ ਦੇ ਵਿੱਚੋਂ ਪਹਾੜਾਂ ਦੇ ਉੱਪਰ ਮੀਂਹ ਪੈਂਦਾ ਏ, ਫਿਰ ਨਦੀਆਂ ਨਾਲਿਆਂ ਦੇ ਰਾਹੀਂ ਦੁਬਾਰਾ ਫਿਰ ਸਮੁੰਦਰ ਵਾਲੇ ਪਾਸੇ ਨੂੰ ਜਾਂਦੀ ਹੈ। ਤੇ ਕਿਉਂ ਜਾਂਦੀ ਹੈ? ਕਿਉਂਕਿ ਉਹ ਚਾਹੁੰਦੀ ਹੈ ਮੈਂ ਦੁਬਾਰਾ ਸਮੁੰਦਰ ਦਾ ਰੂਪ ਹੋ ਜਾਵਾਂ। ਸਤਿਗੁਰੂ ਕਹਿੰਦੇ ਨੇ ਇਹ ਜੀਵ ਪਰਮਾਤਮਾ ਦੇ ਨਾਲੋਂ ਵਿਛੜਿਆ ਹੈ, ਇਹਨੇ ਦੁਬਾਰਾ ਪਰਮਾਤਮਾ ਨਾਲ ਮਿਲਣਾ ਹੈ, ਪਰ ਇਹ ਲੋਚਦਾ ਹੈ ਵੀ ਕਿਸੇ ਤਰੀਕੇ ਦੇ ਨਾਲ ਮੈਂ ਪਰਮਾਤਮਾ ਨਾਲ ਇੱਕਮਿਕਤਾ ਹਾਸਲ ਕਰ ਲਵਾਂ। ਕਿਵੇਂ ਹੋਏਗੀ? ਸਤਿਗੁਰੂ ਨੇ ਤਰੀਕਾ ਵੀ ਦੱਸਿਆ, ਸੱਚੀ ਪ੍ਰੀਤ ਸਮਾ। ਕਹਿੰਦੇ ਪ੍ਰੀਤ ਦੇ ਰਾਹੀਂ, ਪ੍ਰੇਮ ਦੇ ਰਾਹੀਂ, ਪ੍ਰੇਮ ਤੋਂ ਬਿਨਾਂ ਪਰਮਾਤਮਾ ਨਾਲ ਇੱਕਮਿਕਤਾ ਹਾਸਲ ਨਹੀਂ ਹੋ ਸਕਦੀ। ਤਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਮੁਬਾਰਕ ਬਚਨ ਸਾਨੂੰ ਸਮਝਾਏ ਨੇ, ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋਈ, ਦੂਸਰੇ ਨੂੰ ਨਹੀਂ ਹੋ ਸਕੀ।
ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜੀਆਹ। ਕਰ ਕਹਿੰਦੇ ਨੇ ਹੱਥ ਨੂੰ, ਕਹਿੰਦੇ ਜਿਨ੍ਹਾਂ ਦੀ ਬਾਂਹ ਪ੍ਰਮਾਤਮਾ ਨੇ ਫੜ ਲਈ ਨਾ, ਫਿਰ ਉਹ ਬਾਂਹ ਕਦੇ ਪ੍ਰਮਾਤਮਾ ਛੱਡਦਾ ਨਹੀਂ। ਮਾਂ ਆਪਣੇ ਬੱਚੇ ਨੂੰ ਨਾਲ ਲੈ ਕੇ ਤੁਰਦੀ ਹੈ ਤੇ ਸੱਚ ਜਾਣੀਏ ਜੇ ਮਾਂ ਕਵੇ ਬੱਚੇ ਨੂੰ ਵੀ ਮੇਰੀ ਉਂਗਲ ਫੜ ਲੈ, ਇਹਦਾ ਭਾਵ ਮੂਰਖਤਾ ਹੈ। ਬੱਚੇ ਦੀ ਪਕੜ ਘੱਟ ਹੈ, ਉਹ ਬਾਂਹ ਨਹੀਂ ਫੜ ਸਕਦਾ, ਉਂਗਲ ਨਹੀਂ ਫੜ ਸਕਦਾ। ਜਦੋਂ ਮਾਂ ਫੜਦੀ ਉਹਦੀ ਪਕੜ ਜ਼ਿਆਦਾ ਹੈ, ਮਾਂ ਦੀ ਫੜੀ ਹੋਈ ਬਾਂਹ ਬੱਚਾ ਨਹੀਂ ਛਡਾ ਸਕਦਾ। ਸਤਿਗੁਰੂ ਕਹਿੰਦੇ ਨੇ ਜਿਨ੍ਹਾਂ ਦੀ ਬਾਂਹ ਪ੍ਰਮਾਤਮਾ ਫੜ ਲੈਂਦਾ ਹੈ ਨਾ, ਫਿਰ ਉਹ ਕਦੇ ਛੱਡਦਾ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜੇ ਕਸ਼ਮੀਰੀ ਪੰਡਤਾਂ ਦੀ ਬਾਂਹ ਫੜ ਲਈ, ਆਪਣਾ ਆਪ ਕੁਰਬਾਨ ਕਰਤਾ, ਲੇਕਿਨ ਬਾਂਹ ਨਹੀਂ ਛੱਡੀ। ਇਸੇ ਲਈ ਸਤਿਗੁਰੂ ਕਹਿੰਦੇ ਨੇ ਬਾਰ ਜਾਊਂ ਲੱਖ ਬੇਰੀਆਂ ਹਰ ਸੱਜਣ ਗਮ ਅਗਾਹ। ਮੈਂ ਅਕਾਲ ਪੁਰਖ ਵਾਹਿਗੁਰੂ ਤੋਂ ਬਾਰ-ਬਾਰ ਬਲਹਾਰ ਜਾਂਦਾ ਹੈ, ਕੁਰਬਾਨ ਜਾਂਦਾ ਹੈ, ਕਿਉਂਕਿ ਉਹ ਮੇਰਾ ਸੱਜਣ ਵੀ ਹੈ, ਉਹ ਅਗੰਮ ਅਗਾਹ ਵੀ ਹੈ, ਭਾਵ ਉਹ ਸਾਡੀ ਪਹੁੰਚ ਤੋਂ ਬੜੀ ਦੂਰ ਹੈ। ਸੂਰਜ ਕਿਰਨਾਂ ਤੇ ਦਿੰਦਾ ਹੈ, ਪਰ ਸੂਰਜ ਦੀਆਂ ਕਿਰਨਾਂ ਨੂੰ ਫੜਿਆ ਨਹੀਂ ਜਾ ਸਕਦਾ। ਅਕਾਲ ਪੁਰਖ ਵਾਹਿਗੁਰੂ ਇਸ ਮਨੁੱਖ ਦੇ ਵਿਕਾਰਾਂ, ਇਹ ਸਰੀਰ ਦੇ ਜਿਹੜੇ ਅੰਗ ਹੈ, ਇਹਨਾਂ ਦੀ ਪਹੁੰਚ ਤੋਂ ਬੜਾ ਦੂਰ ਹੈ ਤੇ ਨਾਲੇ ਅਕਾਲ ਪੁਰਖ ਵਾਹਿਗੁਰੂ ਡੂੰਘਾ ਵੀ ਬਹੁਤ ਹੈ। ਮਹਾਰਾਜ ਕਹਿੰਦੇ ਨੇ ਸ਼ਰਮ ਪਈ ਨਰਾਇਣੇ ਨਾਨਕ ਦਰ ਪਈਆਹ। ਕਹਿੰਦੇ ਨੇ ਉਹਨਾਂ ਦੀ ਲਾਜ ਅਕਾਲ ਪੁਰਖ ਵਾਹਿਗੁਰੂ ਰੱਖਦਾ ਹੈ ਜਿਹੜੇ ਪ੍ਰਮਾਤਮਾ ਦੇ ਦਰ ਦੇ ਉੱਪਰ ਆ ਜਾਂਦੇ ਹੈ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੈ ਬੇਪਰਵਾਹ। ਕਹਿੰਦੇ ਉਹਨਾਂ ਵਾਸਤੇ ਇਹ ਪੋਹ ਦਾ ਮਹੀਨਾ ਸੁਹਾਵਣਾ ਹੋ ਜਾਂਦਾ ਏ ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਬਖਸ਼ ਲੈਂਦਾ ਹੈ। ਆਪਾਂ ਵੀ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰਕੇ ਸਾਨੂੰ ਬਖਸ਼ ਲਿਓ ਜੇ। ਆਪਾਂ ਵੀ ਬਹੁਤ ਸਾਰੇ ਔਗਣਾਂ ਦੇ ਨਾਲ ਭਰੇ ਹੋਏ ਹਾਂ, ਗੁਰੂ ਬਖਸ਼ਣਹਾਰ ਹੈ, ਕਿਰਪਾ ਕਰਨ ਸਤਿਗੁਰੂ ਬਖਸ਼ ਸਾਨੂੰ ਸਾਰਿਆਂ ਨੂੰ ਬਖਸ਼ ਲੈਣ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਖਿਮਾ ਕਰ ਦੇਣੀਆਂ, ਅੱਗੇ ਵਾਸਤੇ ਸਮੱਤ ਬਖਸ਼ਣੀ। ਸਾਰੀਆਂ ਸੰਗਤਾਂ ਦਾ ਸਮੁੱਚੇ ਪ੍ਰਬੰਧ ਦਾ ਕੋਟਨ ਕੋਟ ਧੰਨਵਾਦ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।